ਹਾਂਜੀ ਬਾਈ ਜੀ, ਸਵਾਗਤ ਹੈ baba property ਚੈਨਲ ਤੇ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਹਾਜ਼ਰ ਹਾਂ। ਅੱਜ ਆਪਾਂ ਤੁਹਾਡੇ ਵਾਸਤੇ ਦੁਕਾਨ ਪਲੱਸ ਮਕਾਨ ਜਿਹੜਾ ਲੈ ਕੇ ਆਏ ਹਾਂ, ਕਿਉਂਕਿ ਬਹੁਤੇ ਵੀਰਾਂ ਦੀ ਡਿਮਾਂਡ ਸੀਗੀ ਕਿ ਬਾਈ ਵਿੱਚੇ ਹੀ ਘਰ ਹੋਵੇ, ਅੱਗੇ ਦੁਕਾਨਾਂ ਹੋਵੇ, ਤਾਂ ਸਾਨੂੰ ਜ਼ਰੂਰ ਦੱਸਿਓ। ਪਰ ਉਹਨਾਂ ਵੀਰਾਂ ਦਾ ਮੇਰੇ ਕੋਲੇ ਕੰਟੈਕਟ ਜਿਹੜਾ ਮਿਸ ਹੋ ਗਿਆ, ਉਹ ਆਪਣੇ ਆਪ ਹੀ ਜਿਹੜਾ ਫੋਨ ਕਰ ਲੈਣ। ਹਾਈਵੇ ਦੇ ਨੇੜੇ ਇਹ ਪ੍ਰੋਪਰਟੀ ਹੈਗੀ ਹੈ। ਸੋ ਬੇਨਤੀ ਹੈ ਕਿ ਅਦਰ ਸਟੇਟਾਂ ਵਾਲੇ ਵੀਡੀਓ ਨੂੰ ਲਾਈਕ ਵੀ ਕਰਦੇ ਆ, ਸ਼ੇਅਰ ਵੀ ਕਰ ਦਿੰਦੇ ਆ ਇੱਕ ਦੂਜੇ ਭਰਾ ਦੀ ਮਦਦ ਵਾਸਤੇ, ਪਰ ਪੰਜਾਬੀਓ ਆਪਾਂ ਵੀ ਮਦਦ ਕਰਦਿਆ ਕਰੀਏ। ਤੇ ਆਜੋ ਫਿਰ ਆਪਾਂ ਗੱਲ ਕਰਦੇ ਹਾਂ ਇਸ ਕੋਠੀ ਦੀ। ਸੋ ਇਹ ਹੈਗੀ ਆ ਜੀ ਇਸ ਕੋਠੀ ਦੀ ਲੌਬੀ ਜਿਹੜੀ ਆ ਉਹ ਵੀ ਕਾਫੀ ਖੁੱਲ੍ਹੀ ਡੁੱਲੀ ਆ, ਬੈੱਡਰੂਮ ਵੀ ਜਿਹੜੇ ਆ ਕਾਫੀ ਖੁੱਲ੍ਹੇ ਡੁੱਲੇ ਬਣੇ ਹੋਏ ਆ। ਦੋ ਬੈੱਡਰੂਮ ਗਰਾਊਂਡ ਫਲੋਰ ਤੇ ਆ, ਸੱਤ ਮਰਲਿਆਂ ਦੇ ਵਿੱਚ ਇਹ ਜਿਹੜੀ ਆ ਕੋਠੀ ਬਣੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਅੱਗੇ ਦੋ ਦੁਕਾਨਾਂ ਤੇ ਪਿੱਛੇ ਖੁੱਲ੍ਹੀ ਡੁੱਲੀ ਜਿਹੜੀ ਆ ਇਹ ਕੋਠੀ ਹੈਗੀ ਹੈ। ਔਰ ਇਹ ਹੈ ਸਾਹਮਣੇ ਜਿਹੜਾ ਫਸਟ ਬੈੱਡਰੂਮ। ਸੱਤ ਮਰਲਿਆਂ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ। ਵੈਂਟੀਲੇਸ਼ਨ ਦਾ ਪੂਰਾ ਪ੍ਰਬੰਧ ਆ, ਚਾਰ ਚੁਫੇਰੇ ਜਿਹੜੀ ਆ ਹਵਾਦਾਰ ਤੇ ਰੋਸ਼ਨੀਦਾਰ ਇਹ ਕੋਠੀ ਹੈਗੀ ਹੈ। ਇੱਕ ਬੈੱਡਰੂਮ ਉੱਪਰ ਵੀ ਬਣਿਆ ਹੋਇਆ, ਉਹ ਵੀ ਤੁਹਾਨੂੰ ਦਿਖਾਵਾਂਗੇ ਜਾਂਦੇ ਜਾਂਦੇ। ਜੇਕਰ ਰੇਟ ਦੀ ਗੱਲ ਕਰੀਏ ਤਾਂ ਸੱਠ ਲੱਖ ਰੁਪਈਆ ਡਿਮਾਂਡ ਕੀਤੀ ਆ ਮਾਲਕ ਨੇ, ਬਾਕੀ ਮੌਕੇ ਤੇ ਛੂਟ ਹੋ ਜਾਊਗੀ। ਕੱਲੀ ਦੁਕਾਨ ਨਹੀਂ ਵੇਚਣੀ, ਦੁਕਾਨ ਪਲੱਸ ਮਕਾਨ ਹੀ ਵੇਚਣਾ, ਕਿਉਂਕਿ ਕਈ ਵੀਰਾਂ ਦੇ ਫੋਨ ਆਉਣੇ ਆ ਬਾਅਦ ਦੇ ਵਿੱਚ ਕਿ ਬਾਈ ਕੱਲੀ ਦੁਕਾਨ ਮਿਲ ਸਕਦੀ ਹੈ। ਸੋ ਇਹ ਹੈਗੀ ਹੈ ਜੀ ਰਸੋਈ। ਰਸੋਈ ਦੇ ਵਿੱਚ ਜਿਹੜਾ ਕਬਰਡ ਆ ਉਹ ਬਣਨ ਵਾਲਾ ਹੈਗਾ। ਲੋਬੀ ਜਿਹੜੀ ਆ ਖੁੱਲ੍ਹੀ ਡੁੱਲੀ ਹੈਗੀ ਆ ਔਰ ਲੋਬੀ ਦੇ ਵਿੱਚ ਵੀ ਵੈਂਟੀਲੇਸ਼ਨ ਜਿਹੜਾ ਦਿੱਤਾ ਹੋਇਆ, ਵਾਸ਼ਿੰਗ ਏਰੀਆ ਵੀ ਹੈਗਾ, ਠੀਕ ਹੈ। ਕੋਠੀ ਥੋੜ੍ਹੀ ਜਿਹੀ ਆਪਾਂ ਕਹਿ ਸਕਦੇ ਹਾਂ ਪਿੱਛੋਂ ਜਾ ਕੇ ਤਿੰਨ ਕੋਣੀ ਹੈਗੀ ਹੈ, ਪਰ ਅੱਗੇ ਦੋ ਦੁਕਾਨਾਂ ਹੋਣ ਕਰਕੇ ਉਹ ਜਿਹੜੇ ਵੀਰ ਭਰਾ ਸ਼ੇਰਮੂਹੀ ਦਾ ਵਿਚਾਰ ਕਰਦੇ ਆ, ਉਹ ਵਿਚਾਰ ਜਿਹੜੀ ਹੈ ਬਿਲਕੁਲ ਖਤਮ ਆ। ਦੋ ਜਿਹੜੇ ਆ ਬੈੱਡਰੂਮਾਂ ਨਾਲ ਇੱਕ ਬੈੱਡਰੂਮ ਦੇ ਸਟੋਰ ਜਿਹੜਾ ਦਿੱਤਾ ਹੋਇਆ ਸਾਹਮਣੇ ਤੁਸੀਂ ਦੇਖ ਰਹੇ ਹੋ। ਸੋ ਇਹ ਹੈਗਾ ਜੀ ਵਾਸ਼ਰੂਮ ਜਿਹੜਾ ਦੋਨਾਂ ਬੈੱਡਰੂਮਾਂ ਦੇ ਨਾਲ ਅਟੈਚ ਹੈਗਾ ਔਰ ਬੈਕ ਸਾਈਡ ਦੇ ਉੱਤੇ ਇੱਕ ਛੋਟਾ ਜਿਹਾ ਵਿਹੜਾ ਵੀ ਹੈਗਾ, ਖਾਲੀ ਜਗ੍ਹਾ ਜਿਹੜੀ ਆ ਉਹ ਛੱਡੀ ਹੋਈ ਆ, ਤੁਸੀਂ ਦੇਖ ਸਕਦੇ ਹੋ। ਔਰ ਸਾਹਮਣੇ ਬਣਾਇਆ ਤਾਂ ਯਾਨੀ ਕਿ ਵਾਸ਼ਰੂਮ ਸੀਗਾ, ਪਰ ਇਹ ਯੂਜ ਨਹੀਂ ਕਰ ਰਹੇ, ਨਾ ਹੀ ਕੋਈ ਸ਼ੀਟ ਵਗੈਰਾ ਲੱਗੀ ਹੋਈ ਹੈ, ਐਜ ਏ ਸਟੋਰ ਜਿਹੜਾ ਉਹ ਯੂਜ ਕਰਦੇ ਆ।
ਸੱਤ ਮਰਲਿਆਂ ਦੇ ਵਿੱਚ ਇਹ ਕੋਠੀ ਹੈਗੀ ਹੈ। ਜਿਸ ਵੀ ਵੀਰ ਭਰਾ ਨੇ ਕੋਠੀ ਨੂੰ ਖਰੀਦਣਾ ਹੋਵੇ, ਦਿੱਤੇ ਹੋਏ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਔਰ ਖਾਸ ਕਰਕੇ ਜਿਹੜੇ ਵੀਰ ਨੇ ਮੈਨੂੰ ਕੁਝ ਸਮਾਂ ਪਹਿਲਾਂ ਵੀ ਫੋਨ ਕੀਤਾ ਸੀ ਬਈ ਵੀ ਦੁਕਾਨ ਪਲੱਸ ਮਕਾਨ ਹੋਵੇ, ਤਾਂ ਉਹ ਵੀਰ ਜ਼ਰੂਰ ਕੰਟੈਕਟ ਕਰ ਲੈਣ। ਸੋ ਆਪਾਂ ਫਸਟ ਫਲੋਰ ਤੇ ਹਾਂ ਜੀ। ਉੱਪਰ ਜਿਹੜਾ ਪਾਰਟੀਸ਼ਨ ਨਹੀਂ ਕੀਤੀ ਹੋਈ, ਲੇਕਿਨ ਇੱਕ ਬੈੱਡਰੂਮ ਜਿਹੜਾ ਬਹੁਤ ਹੀ ਖੁੱਲ੍ਹਾ ਡੁੱਲਾ ਹੈਗਾ ਉੱਪਰ ਵੀ, ਬਾਕੀ ਸਾਰਾ ਜਿਹੜਾ ਉਹ ਵਿਹੜਾ ਛੱਡਿਆ ਹੋਇਆ। ਔਰ ਡਿਮਾਂਡ ਜਿਹੜੀ ਆ ਸੱਠ ਲੱਖ ਰੁਪਈਆ ਹੈਗੀ ਆ। ਅੱਗੇ ਦੋ ਦੁਕਾਨਾਂ ਹੈਗੀਆਂ, ਹਾਈਵੇ ਦੇ ਨੇੜੇ ਆ। ਸੋ ਜਿਸ ਵੀ ਵੀਰ ਭਰਾ ਨੇ ਕੋਠੀ ਨੂੰ ਖਰੀਦਣਾ ਹੋਵੇ ਤਾਂ ਤੁਸੀਂ ਦਿੱਤੇ ਹੋਏ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਔਰ ਤੁਸੀਂ ਵੀ ਕਿਸੇ ਤਰ੍ਹਾਂ ਦੀ ਪ੍ਰੋਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ baba property ਚੈਨਲ ਤੇ ਕੰਟੈਕਟ ਕਰੋ। ਐਡ ਦਾ ਕੋਈ ਪੈਸਾ ਨਹੀਂ ਲੱਗਦਾ, ਐਡ ਜਿਹੜੀ ਫ੍ਰੀ ਆਫ ਕੋਸਟ ਆ। ਸੋ ਬਹੁਤ ਹੀ ਵਧੀਆ ਕੋਠੀ ਹੈਗੀ ਹੈ, ਸੱਤ ਮਰਲਿਆਂ ਦੇ ਵਿੱਚ ਜਿਹੜੀ ਆ ਬਣੀ ਹੋਈ ਆ। ਅੱਗੇ ਦੋ ਦੁਕਾਨਾਂ ਵੀ ਹੈਗੀਆਂ, ਤਿੰਨ ਬੈੱਡਰੂਮ ਬਣੇ ਹੋਏ ਆ, ਠੀਕ ਹੈ। ਬਾਕੀ ਉੱਪਰ ਜਿਹੜਾ ਕਾਫੀ ਖੁੱਲ੍ਹਾ ਡੁੱਲਾ ਜਿਹੜਾ ਉਹ ਵਿਹੜਾ ਹੈਗਾ, ਬੈਕ ਸਾਈਡ ਦੇ ਉੱਤੇ ਵੀ ਛੋਟਾ ਜਿਹਾ ਵਿਹੜਾ ਛੱਡਿਆ ਹੋਇਆ। ਸੋ ਬਹੁਤ ਬਹੁਤ ਧੰਨਵਾਦ ਜੀ, ਫਿਰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਇਸੇ ਤਰ੍ਹਾਂ ਹੀ ਆਪਣਾ ਪਿਆਰ ਬਣਾਈ ਰੱਖਿਓ। ਸ਼ੁਕਰੀਆ।